ਪੱਠੇ ਲੈ ਕੇ ਆਏ ਪਸ਼ੂਆਂ ਲਈ ਚਾਰਾ, ਅੱਗੇ ਨਹੀਂ ਜਾਣ ਦੇ ਰਹੇ।
ਅੱਛਾ, ਸੇਵਾ ਸੇਵਾ ਲੈ ਕੇ ਆਏ
ਸੇਵਾ ਸੇਵਾ, ਹਾਂਜੀ ਸੇਵਾ,
ਅੱਗੇ ਜਾਣ ਨਹੀਂ ਦਿੰਦੇ।
ਸਾਰੇ ਸੇਵਾਦਾਰੀ ਆ
ਹਾਂਜੀ ਸੇਵਾਦਾਰੀ। ਉਹ ਟਰਾਲੀਆਂ ਖੜੀਆਂ ਸਾਡੀਆਂ।
ਤੇ ਉੱਦਾਂ ਪਾਣੀ ਦੇਖਣਾ ਹੈ?
ਨਹੀਂ ਨਹੀਂ, ਆਹ ਟਰਾਲੀਆਂ ਖੜੀਆਂ ਸਾਡੀਆਂ ਆਪਣੀਆਂ।
ਆਹ ਟਰਾਲੀਆਂ ਖੜੀਆਂ ਰਸਤੇ।
ਹਾਂ,
ਹਾਂ, ਆਹ ਟਰਾਲੀਆਂ ਵੱਲ ਮਾਰੋ ਯਾਰ ਇਹਨੂੰ।
ਹਾਂਜੀ, ਉਹ ਰਸਤੇ ਆ ਪਿੱਛੇ
ਕੌਣ ਨਹੀਂ ਅੱਗੇ ਜਾਣ ਦਿੰਦੇ ਤੁਹਾਨੂੰ?
ਵੀਰੇ, ਅੱਗੇ ਕੱਖ ਨਹੀਂ ਹੈਗਾ,
ਆ ਰਿਹਾ ਤੁਹਾਡੇ ਸਾਹਮਣੇ, ਆ
ਆਪਾਂ
ਅੱਗੇ
ਤੁਹਾਡੇ ਸਾਹਮਣੇ
ਤੁਹਾਡਾ ਥੋੜਾ ਨਾਂ
ਕੱਖ ਨਹੀਂ ਹੈਗਾ।
ਮੁਲਾਜ਼ਮ ਖੜੇ ਆ।
ਲਾਉਂਦੇ ਆ।
ਅਸੀਂ ਡਿਊਟੀ ਕਰ ਰਹੇ ਹਾਂ ਆਪਣੀ, ਗੱਡੀਆਂ ਜਾਣਗੀਆਂ, ਬਾਅਦ ਜਾਵਾਂਗਾ, ਰੁਕ ਕੇ ਜਾਓ। ਜਦੋਂ ਕਿਹਾ ਵੀ ਉਧਰੋਂ ਲੈ ਕੇ ਆ ਰਹੇ ਸਮਾਨ, ਗੱਡੀਆਂ ਆ ਰਹੀਆਂ, ਜਿੰਨੇ ਚਿਰ ਗੱਡੀ ਕਲੀਅਰ ਨਹੀਂ ਰੋਡ ਹੁੰਦਾ,
ਆਹੀ ਤਾਂ
ਸਾਨੂੰ ਅੱਧਾ ਘੰਟਾ, ਸਾਨੂੰ ਅੱਧਾ ਘੰਟਾ ਕਿਹਾ ਸੀ ਤਾਂ ਅਸੀਂ 2.5 ਘੰਟੇ ਹੋ ਗਿਆ।
ਓਨਾ ਚਿਰ ਅਸੀਂ ਨਹੀਂ ਜਾਣ ਦੇਣਾ। ਆਹ ਡੰਗਰ ਲੈ ਕੇ ਆ ਰਹੇ, ਇੱਧਰ
ਕਾਲੇ ਰੁਕ ਜਾ,
ਸਾਨੂੰ ਅੱਧਾ ਘੰਟਾ ਕਿਹਾ ਸੀ ਤਾਂ ਬੰਦਿਆਂ ਦੀ ਬਦਲੀ ਹੋ ਗਈ ਆ।
ਦੇਖੋ, ਡੰਗਰ ਲੈ ਕੇ ਆ ਰਹੇ ਉਧਰੋਂ। ਉਹ ਭਾਈ ਸਾਹਿਬ ਗੱਲ ਸੁਣੋ, ਉਧਰੋਂ ਸਮਾਨ ਆਪਣਾ ਲੈ ਕੇ ਆ ਰਹੇ ਦਰਿਆ ਦੇ ਵਿੱਚ ਨਿਕਲ ਕੇ।
ਕਾਲੇ ਰੁਕ ਜਾ।
ਇਹਨਾਂ ਨੂੰ ਪਹਿਲਾਂ ਪਹਿਲ ਦੇਣੀ ਆ, ਪਹਿਲ ਦੇਣੀ ਕੱਢਣ ਵਾਸਤੇ।
ਕਹਿੰਦੇ ਟਾਈਮ ਲੱਗਣਾ ਥੋੜਾ ਜਿਹਾ, ਜੇ ਚੱਲ ਜਿਓ, ਕਹਿੰਦੇ ਚੱਲ ਜਿਓ, ਟਾਈਮ ਲੱਗਣਾ ਥੋੜਾ ਜਿਹਾ।
ਅੱਗੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਰੁਕਿਆ ਨੂੰ?
ਸਾਨੂੰ 2.5 ਘੰਟੇ ਹੋ ਗਏ ਯਾਰ।
ਸਾਡੇ ਕੋਲ 2 ਮਿੰਟ ਹੋ ਗਏ ਆਏ ਬਸ।
2.5 ਘੰਟੇ ਤੇ ਤੁਹਾਡੇ ਬੰਦਿਆਂ ਦੀ ਬਦਲੀ ਹੋ ਗਈ ਆ, ਪਹਿਲਾਂ
ਉਹ ਉੱਥੇ ਟਰਾਲੀਆਂ ਖੜੀਆਂ 2.5 ਘੰਟੇ।
ਕਿੱਥੋਂ ਲੈ ਕੇ ਆਏ ਤੁਸੀਂ?
ਅਸੀਂ
ਬੰਦੇ ਤੁਹਾਡੇ ਬਦਲ ਗਏ।
ਸਾਡੇ ਨਾਲ ਜ਼ਿਆਦਾ ਫਾਲਤੂ ਬੋਲ,
ਜਲੰਧਰ ਏਰੀਏ ਚੋਂ, ਜਲੰਧਰ ਏਰੀਏ
ਜਲੰਧਰ ਐ ਤੋਂ ਲੈ ਕੇ?
ਮਹਾਰਾਜ ਜੀ, ਗੱਲ ਨਾਲ ਗਲਤ ਜਵਾਬ ਦੇਣਾ ਨਾ,
ਚੋਂ।
ਸਾਡੇ ਨਾਲ ਜ਼ਿਆਦਾ ਬੋਲ। ਅਸੀਂ ਜਿਹੜੇ
ਤੁਹਾਡੇ ਬੰਦਿਆਂ ਦੀ ਬਦਲੀ ਹੋ
ਕਾਲੇ ਰੁਕ ਜਾ,
ਬਦਲ ਗਏ ਆ, ਫਿਰ
ਗਈ ਆ ਨਾ।
ਤੂੰ ਰੁਕ ਜਾ, ਮੈਂ ਗੱਲ ਕਰਨ ਤੁਹਾਡਿਆਂ।
ਕੀ ਹੋ ਗਿਆ, ਲੰਘਾਵਾਂਗੇ ਤੁਹਾਨੂੰ।
ਹਾਂ, ਇਦਾਂ ਕਹਿ ਨਾ ਫੇਰ।
ਕਾਲੇ ਰੁਕ ਜਾ ਯਾਰ, ਵੇਟ ਕਰੋ, ਵੇਟ।
ਇੱਧਰ ਪੁੱਛੋ ਕੀ ਕਿਹਾ, ਦੱਸੋ ਭਾਈ ਸਾਹਿਬ, ਇੱਧਰ ਧਿਆਨ ਦਿਓ, ਤੁਹਾਨੂੰ ਕੀ ਕਿਹਾ ਸੀ?
ਮੈਂ ਕਿਹਾ ਕੁਛ ਨਹੀਂ, ਉਹ ਨਹੀਂ ਕੁਛ ਨਹੀਂ।
ਤੁਹਾਨੂੰ ਕੀ ਕਿਹਾ? ਐ ਕਿਹਾ 2 ਮਿੰਟ ਰੁਕ ਜਾਓ, ਉਧਰੋਂ ਗੱਡੀਆਂ ਆ ਲੈਂਦੇ ਹੋ, ਫੇਰ ਤੁਹਾਨੂੰ ਜਾਣ ਦਿਆਂਗੇ।
ਮੀਡੀਆ ਚੱਲਣ ਡਿਆ,
ਵੀਆਈਪੀ ਗੱਡੀਆਂ ਆ ਗਈਆਂ, ਜਾਓ।
ਨਹੀਂ, ਵੀਆਈਪੀ ਜ਼ਰੂਰੀ ਹੈ ਜਾਂ ਆਪਾਂ ਨੂੰ ਸੰਗਤ ਲਈ ਜਿਹੜਾ ਰਾਸ਼ਨ ਉਹ ਜ਼ਰੂਰੀ ਹੈ?
ਸ਼੍ਰੀਮਾਨ ਜੀ, ਵੀਆਈਪੀ ਸਾਡੇ ਵਾਸਤੇ ਸਾਡੀ ਡਿਊਟੀ ਆ, ਉਹ ਅਸੀਂ ਡਿਊਟੀ ਕਰਨੀ ਆ।
ਵੀਆਈਪੀ ਜ਼ਰੂਰੀ ਆ। ਤੇ ਇਹ ਜਿਹੜੇ ਜਿਹੜੇ ਆ ਲੋਕਾਂ ਨੂੰ ਸਮਾਜ
ਹਾਂ, ਸਾਡੀ ਡਿਊਟੀ ਆ ਲੋਕਾਂ ਵਾਸਤੇ, ਉਹ ਵੀ ਸਾਨੂੰ ਸਾਰਾ ਜ਼ਰੂਰੀ ਆ। ਹੁਣ ਇੱਕ ਇੱਕ ਵਨ ਵੇ ਆ, ਟਰਾਲੀ ਫਸ ਗਈ ਤੇ ਕਿੱਦਾਂ ਕੱਢਾਂਗੇ ਗੱਡੀਆਂ ਇੱਥੋਂ, ਦੱਸੋ? ਆਹ ਜਿਹੜੇ ਹੁਣ ਲੈ ਕੇ ਆ ਰਹੇ ਆ ਅੰਦਰੋਂ, ਦਰਿਆ ਦੇ ਵਿੱਚੋਂ ਕੱਢ ਕੇ ਲਿਆ ਰਹੇ ਬੰਦਿਆਂ ਨੂੰ।
ਚੱਕਰ ਇਹ ਆ ਵੀ
ਆਹ ਵੇਖੋ, ਆ ਲੈ ਕੇ ਆ ਰਹੇ।
ਚੱਕਰ ਇਹ ਆ ਜਾਮ।
ਉਧਰ ਮਾਰੋ, ਉਧਰ ਮਾਰੋ, ਮਾਰੋ।
ਪਹਿਲੇ ਮੁਲਾਜ਼ਮ ਦੇ ਹਿਸਾਬ ਨਾਲ ਹੀ ਕਹਿ ਰਿਹਾ ਜੀ, ਪਹਿਲੇ ਮੁਲਾਜ਼ਮ ਤੇਰੇ ਤੋਂ ਪਹਿਲਾਂ ਹੀ ਉਹਦੇ ਹਿਸਾਬ ਨਾਲ ਹੀ ਕਹਿ ਰਿਹਾ।
ਅਸੀਂ ਤੁਹਾਨੂੰ ਕੁਛ ਮਾਰ, ਅਸੀਂ ਕਿਸੇ ਨੂੰ ਕੁਛ ਨਹੀਂ ਕਹਿ ਰਹੇ।
ਪਹਿਲਾ ਮੁਲਾਜ਼ਮ ਕਹਿੰਦਾ ਅੱਧਾ ਘੰਟਾ ਹਟ ਕੋ, ਸਾਨੂੰ 2.5 ਘੰਟੇ ਹੋ ਗਏ, ਅਸੀਂ ਵੀ ਉਹਦੇ ਕਹਿਣ ਨਾਲ ਸੱਚ ਬੋਲ ਰਹੇ ਹਾਂ।
ਅਸੀਂ ਤੁਹਾਨੂੰ ਕੀ ਕਿਹਾ ਆਣ ਕੇ? ਕੀ ਕਿਹਾ ਤੁਹਾਨੂੰ?
ਤਾਂ ਹੁਣ ਬੰਦਿਆਂ ਦੀ ਬਦਲੀ ਹੋ ਗਈ, ਜੇ ਤੁਹਾਡੇ ਤੋਂ ਬਾਅਦ ਹੋਰ ਬੰਦੇ ਆ ਗਏ ਫੇਰ ਅਸੀਂ ਕਿੱਥੇ
ਕੀ ਕਿਹਾ ਅਸੀਂ?
ਦੇਖੋ ਸਰ,
ਜਾਵਾਂਗੇ?
ਅਸੀਂ ਤੁਹਾਨੂੰ ਕੀ ਕਿਹਾ?
ਚੱਕਰ ਇਹ ਆ ਵੀਆਈਪੀ ਕਲਚਰ ਹੋ ਗਿਆ,
ਰੁਕ ਜਾਓ।
ਜੇ ਬੰਦੇ ਬਦਲ ਗਿਆ ਤੁਹਾਡੇ ਤੋਂ ਫੇਰ ਅਸੀਂ ਕਿੱਥੇ ਜਾਵਾਂਗੇ?
ਸੇਵਾ ਕਰਨ ਆਏ ਆ, ਉਹ ਨਹੀਂ ਹੋ ਰਹੀ। ਵੀਆਈਪੀ ਕਲਚਰ, ਉਹ ਲੈ ਕੇ ਗੱਡੀਆਂ ਅੱਗੇ ਚੱਲ ਗਏ, ਏਸੀ ਚੱਲਦਾ ਆ, ਬੈਠੇ ਆ ਜਿਹੜੇ ਸੇਵਾਦਾਰ, ਉਹ ਇਦਾਂ ਲੜਦਾ ਇੱਕ ਦੂਜੇ ਨਾਲ।
ਅੱਧਾ ਘੰਟਾ ਹੋ ਗਿਆ ਨਾ, ਅੱਧੇ ਘੰਟੇ ਢਾਈ ਹੋ ਗਿਆ, ਤੁਹਾਡੇ ਤੋਂ ਬਾਅਦ ਫੇਰ ਪੁਲਿਸ ਬਦਲ ਗਿਆ ਫੇਰ।
ਤੁਸੀਂ ਦਿਖਾਓ ਸਮਾਨ ਕਿਹੜਾ ਲੈ।
ਕੋਈ ਮੁਲਾਜ਼ਮਾਂ ਦਾ ਵੀ ਕੋਈ ਕਸੂਰ ਨਹੀਂਗਾ, ਸਾਡਾ ਵੀ ਕੋਈ ਕਸੂਰ ਨਹੀਂ।
ਹਾਂ, ਸਾਡਾ ਵੀ ਕਸੂਰ ਨੀਗਾ।
ਆਜੋ ਸਮਾਨ ਦਿਖਾ ਦਿੰਦੇ ਤੁਹਾਨੂੰ।
ਆਹੋ, ਉਹ ਆ ਜਾਓ ਯਾਰ।
ਟਰਾਲੀਆਂ ਰੁਕੀਆਂ ਨੇ, ਰਾਸ਼ਨ ਵਾਲੀਆਂ ਟਰਾਲੀਆਂ। ਜੇਕਰ ਸਰਕਾਰਾਂ ਨੇ ਆਪ ਤਾਂ ਕੁਝ ਕਰਨਾ ਨਹੀਂ ਤੇ ਸੰਗਤਾਂ ਨੂੰ ਵੀ ਕੁਝ ਨਹੀਂ ਕਰਨ ਦਿੱਤਾ ਜਾ ਰਿਹਾ। ਕਿੰਨੇ ਕੁ ਚਿਰ ਤੋਂ ਬੈਠੇ ਜੀ ਇੱਥੇ ਤੁਸੀਂ?
ਹਾਂਜੀ ਭਾਈ, ਘੰਟਾ ਕੁ ਹੋ ਗਿਆ ਜੀ।
ਘੰਟਾ ਕੁ ਹੋ ਗਿਆ।
ਹਾਂਜੀ।
ਕੀ ਕਾਰਨ ਆ ਬੈਠਣ ਦਾ? ਰਾਸ਼ਨ ਲੈ ਕੇ ਆਏ ਹੋ ਹੜ੍ਹ ਪੀੜਤਾਂ ਲਈ, ਤੇ ਇੰਨਾ ਚਿਰ ਹੋ ਗਿਆ ਤੁਹਾਨੂੰ ਬੈਠੇ ਨੂੰ, ਕੀ?
ਰਾਸ਼ਨ, ਹਾਂਜੀ। ਕਾਰਨ ਆ ਉਹ ਸਰ ਲੀਡਰ ਆਏ ਸੀ ਨਾ, ਉਹਦਾ ਕਰਕੇ ਸਾਨੂੰ <laughs> ਟਾਈਮ, ਉਹ ਕਹਿੰਦਾ ਇੱਥੇ ਗੱਡੀ ਖੜ੍ਹੀ ਕਰ ਲਓ ਆਪਣੀ ਟਰਾਲੀ, ਤਾਂ ਕਰਕੇ ਨਹੀਂ ਅੱਗੇ ਜਾਣ ਦਿੱਤਾ ਉਹਨੂੰ।
ਨਹੀਂ, ਲੀਡਰ ਜ਼ਰੂਰੀ ਆ ਜਾਂ ਇਹ?
ਉਹੀ ਤਾਂ ਗੱਲ ਆ ਸਰ, ਅਸੀਂ ਕਦੋਂ ਦੇ ਖਰਾਬ, ਐਡੀ ਦੂਰੋਂ ਆਏ ਹਾਂ ਅਸੀਂ, ਕਰਤਾਰਪੁਰ ਦੇ ਲਾਗੇ, ਕਰਤਾਰਪੁਰੋਂ ਆਏ ਹਾਂ, ਉਹ ਤੋਂ 5-6 ਕਿਲੋਮੀਟਰ ਸਾਡਾ ਪਿੰਡ ਕਾਲਾ ਖੇੜਾ, ਉੱਥੋਂ ਆਏ ਹਾਂ।
ਹਾਂ, ਅੱਛਾ, ਜਿੰਨਾ ਚਿਰ ਮੰਤਰੀ ਵਾਪਸ ਨਹੀਂ ਆਉਂਦੇ ਓਨਾ ਚਿਰ ਨਹੀਂ।
ਉਹ ਤਾਂ ਕਹਿੰਦੇ ਅੱਗੇ ਨਹੀਂ ਜਾਣ ਦੇਣਾ।
ਕੀ ਕਹਿਣਾ ਹੈ ਹਾਲਾਤ ਜੋ ਦੇਖਦੇ?
ਕੀ ਸਰ, ਹੁਣ ਅਸੀਂ ਤਾਂ ਸੇਵਾ ਕਰਨ ਆਏ ਹਾਂ, ਦੇਖੋ ਹੁਣ ਅੱਗੇ ਵੀ ਨਹੀਂ ਸਾਨੂੰ ਜਾਣ ਦਿੰਦੇ।
ਬੰਨ ਟੁੱਟਣ ਵਾਲਾ ਵਾ, ਉੱਥੇ ਮਿੱਟੀ ਲੈ ਕੇ ਚੱਲੇ ਜੀ।
ਹਾਂਜੀ, ਭਾਗੋ ਬੁੱਢੇ ਚੱਲੇ ਮਿੱਟੀ ਲੈ ਕੇ।
ਤੇ ਕੀ ਕਾਰਨ ਆ ਕਿ ਹੁਣ ਇੱਥੇ ਕਿੰਨੇ ਕੁ ਚਿਰ ਤੋਂ ਤੁਸੀਂ ਰੁਕੇ ਹੋਏ ਆ?
ਬਸ ਮੈਨੂੰ 15-20 ਮਿੰਟ ਹੋ ਗਏ ਇੱਥੇ ਖੜੋਤੇ ਨੂੰ। ਕਹਿੰਦੇ ਗਾੜੀ ਮੰਤਰੀ ਆਇਆ ਵਾ, ਤਾਂ ਕਰਕੇ ਜਾਮ ਲੱਗਾ ਹੋਇਆ।
ਹਾਂ।
ਮੰਤਰੀਆਂ ਨੇ ਕੀ ਕਰਨਾ? ਮੰਤਰੀਆਂ ਨੇ ਤਾਂ ਫੋਟੋ ਖਿਚਾ ਕੇ ਚੱਲ ਜਾਣਾ ਵਾ, ਉਹਨਾਂ ਕੀ ਕਰਨਾ ਉੱਥੇ?
ਬੰਨ ਆਪ ਬੰਨ੍ਹਦੇ ਤੁਸੀਂ?
ਬੰਨ ਆਪ ਹੀ ਲੱਗੇ ਪਏ ਅਸੀਂ ਤੇਲ ਪਾ ਕੇ ਕੋਲੋਂ ਹੀ ਆਪਦੇ।
ਨਹੀਂ, ਸਰਕਾਰ ਵੱਲੋਂ ਕੋਈ?
ਸਰਕਾਰ ਵੱਲੋਂ ਕੁਛ ਨਹੀਂ।
ਕਿੰਨੀ ਦੂਰੋਂ ਮਿੱਟੀ ਲੈ ਕੇ ਆਉਂਦੇ ਤੁਸੀਂ?
ਇਹ ਘੱਟੋ ਘੱਟ ਵੀ ਇੱਥੋਂ 10-12 ਕਿਲੋਮੀਟਰ ਪੈ ਜਾਂਦਾ ਹੋਣਾ।
ਉੱਥੋਂ ਲੈ ਕੇ ਆਪ ਕਿਸਾਨ ਆਉਂਦੇ ਨੇ?
ਹਾਂਜੀ।
ਤੇ ਬੰਨ ਨੂੰ ਬਚਾਉਣ ਲਈ?
ਹਾਂਜੀ, ਬੰਨ ਨੂੰ ਬਚਾਉਣ ਵਾਸਤੇ।
ਹਾਂ, ਤੇ ਪੁਲਿਸ ਅੱਗੇ ਲੰਘਣ ਨਹੀਂ ਦਿੰਦੀ?
ਨਹੀਂ, ਜਾਮ ਲੱਗਾ ਹੋਇਆ ਅੱਗੇ।
ਇਸ ਤਰ੍ਹਾਂ ਦੇ ਹਾਲਾਤ ਨੇ, ਕੀ ਕਹਿਣਾ?
ਬਹੁਤ ਮਾੜੇ ਹਾਲਾਤ ਆ।
ਹਾਂ, ਜੇਕਰ
ਸਰਕਾਰ ਵੱਲੋਂ ਕੁਛ ਨਹੀਂ ਮਿਲ ਰਿਹਾ ਸਾਨੂੰ।
ਹਾਂ।
ਆਪਦੇ ਕੋਲੋਂ ਖਰਚਾ ਕਰਕੇ ਮਿੱਟੀ ਪਾਉਂਦੇ ਸੀ।
ਤਾਂ ਵੀ ਲੰਘਣ ਨਹੀਂ ਦਿੰਦੇ।
ਤਾਂ ਵੀ ਜਾਮ ਲੱਗਾ, ਬੁਰੇ ਹਾਲ ਆ।
ਹਾਂ।
ਅੱਜ ਅਸੀਂ ਬਾਊਪੁਰ ਇਲਾਕੇ ਦੇ ਵਿੱਚ ਆਏ ਹਾਂ, ਜਿੱਥੇ ਕਾਫੀ ਪਿੰਡ ਜਿਹੜੇ ਹੜ੍ਹ ਪ੍ਰਭਾਵਿਤ ਹੈਗੇ ਆ। ਸਰਕਾਰ ਵੱਲੋਂ ਇਹਦੇ ਰਾਹਤ ਕਰਮਾਂ ਲਈ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਹਨ, ਜਿਹਦੇ ਵਿੱਚ ਲਖਵਰੀਆ ਦੇ ਵਿੱਚ ਇੱਕ ਰਾਹਤ ਕੈਂਪ ਜਿਹੜਾ ਦੀ ਸਥਾਪਨਾ ਕੀਤੀ ਗਈ ਹੈ, ਜਿੱਥੇ ਖਾਣ ਪੀਣ ਦਾ, ਮੈਡੀਕਲ ਫੈਸਿਲਿਟੀ ਦਾ ਤੇ ਆਪਣੇ ਪਸ਼ੂਆਂ ਦਾ ਵੀ ਖਾਣ ਪੀਣ ਦਾ ਪ੍ਰਬੰਧ ਕੀਤਾ ਗਿਆ ਹੈ। ਇਸ ਤੋਂ ਇਲਾਵਾ ਪ੍ਰਸ਼ਾਸਨ ਵੱਲੋਂ ਜਿਹੜੇ ਆਪਣੇ ਘਰ ਖਾਲੀ ਕਰਨ ਲਈ ਜਿਹੜੀ ਬੋਟਸ ਹੈਗੀਆਂ, ਉਹਨਾਂ ਦਾ ਪ੍ਰਬੰਧ ਵੀ ਕੀਤਾ ਗਿਆ ਹੈ। ਮੈਂ ਸਾਰੇ ਇਸ ਹਰ ਇਲਾਕੇ ਜਿਹੜਾ ਹੜ੍ਹ ਪ੍ਰਭਾਵਿਤ ਪਿੰਡ ਹੈਗੇ ਆ, ਉਹਦੇ ਵਸਨੀਕਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿੱਥੇ ਜਿੱਥੇ ਤੁਹਾਡੇ ਘਰ ਦੇ ਲਾਗੇ ਜਿਹੜਾ ਪਾਣੀ ਆਇਆ ਹੈਗਾ ਹੈ, ਤੇ ਤੁਸੀਂ ਬਰਾਏ ਮਿਹਰਬਾਨੀ ਤੁਸੀਂ ਆਪਣੇ ਆਪਣੇ ਘਰ, ਆਪਣੇ ਡੇਰੇ ਖਾਲੀ ਜਿਹੜੇ ਤਾਲੇ ਲਾ ਕੇ ਤੁਸੀਂ ਸਾਨੂੰ ਦੱਸ ਕੇ ਕਿਸ਼ਤੀਆਂ ਰਾਹੀਂ ਤੁਸੀਂ ਬਾਹਰ ਆਓ। ਅਸੀਂ ਤੁਹਾਨੂੰ ਜਿਹੜੇ ਰਾਹਤ ਕੈਂਪ 'ਚ ਲੈ ਕੇ ਜਾਵਾਂਗੇ ਤੇ ਤੁਸੀਂ ਉੱਥੇ ਬੜੀ ਸੁਰੱਖਿਅਤ ਤਰੀਕੇ ਨਾਲ ਕੁਝ ਇਹ ਜਿਹੜੀ ਔਖੀ ਘੜੀ ਹੈਗੀ ਹੈ, ਉਹਨੂੰ ਲੰਘਾ ਸਕਦੇ ਹੋ।
ਸਰ, ਉਹਨਾਂ ਲਈ ਕੀ ਇੰਤਜ਼ਾਮ ਕੀਤੇ ਗਏ ਜੀ?
ਇਹ ਹੋ ਸਕਦਾ ਹੈਗਾ ਕਿ ਆਉਣ ਵਾਲੇ ਸਮੇਂ 'ਚ ਹੋਰ ਮੀਂਹ ਪੈਣ ਤੇ ਪਾਣੀ ਦਾ ਸਤਰ ਵੱਧ ਜੇ, ਜਿਹਦੇ ਵਿੱਚ ਰਾਹਤ ਕਾਰਜਾਂ ਦੇ ਵਿੱਚ ਵੀ ਜਿਹੜਾ ਔਖਾ ਸਾਡੇ ਲਈ ਹੋ ਸਕਦਾ ਹੈ। ਇਸ ਕਰਕੇ ਮੈਂ ਤੁਹਾਨੂੰ ਫਿਰ ਦੁਬਾਰਾ ਬੇਨਤੀ ਕਰਦਾ ਕਿ ਇਹ ਪਾਣੀ ਵਧਣ ਤੋਂ ਪਹਿਲਾਂ ਹੀ ਆਪਾਂ ਜਿਹੜਾ ਸਾਰਾ ਜਿਹੜਾ ਇਲਾਕਾ ਇਹਨੂੰ ਖਾਲੀ ਕਰੀਏ, ਤਾਂ ਜੋ ਕਿਸੇ ਤਰੀਕੇ ਦਾ ਵੀ ਤੁਹਾਡਾ ਜਾਨੀ ਮਾਨੀ ਜਾਂ ਕਿਸੇ ਵੀ ਤਰੀਕੇ ਦਾ ਤੁਹਾਡਾ ਪਸ਼ੂਆਂ ਦਾ ਨੁਕਸਾਨ ਜਿਹੜਾ ਨਾ ਹੋ ਸਕੇ।
ਸਰ, ਜਿਹੜੇ ਲੋਕਾਂ ਨੂੰ ਤੁਸੀਂ ਰੈਸਕਿਊ ਕਰਨਾ ਵਾ ਜਾਂ ਇੱਥੋਂ ਕੱਢਣਾ, ਉਹਨਾਂ ਲਈ ਕੋਈ ਰਾਹਤ ਕੈਂਪ ਜਿਹੜੇ ਆ, ਉਹ ਕੀ ਪ੍ਰਬੰਧ ਕੀਤੇ ਗਏ ਉਹਨਾਂ
ਰਾਹਤ ਕੈਂਪ ਜਿਵੇਂ ਕਿ ਮੈਂ ਦੱਸਿਆ, ਲਖਵਰੀਆਂ ਦੇ ਵਿੱਚ ਆਲਰੇਡੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬਣਾਇਆ ਗਿਆ ਹੈ, ਜਿਹਦੇ ਵਿੱਚ ਖਾਣ ਪੀਣ ਦਾ ਪ੍ਰਬੰਧ ਹੈ, ਰਹਿਣ ਦਾ ਪ੍ਰਬੰਧ ਹੈਗਾ ਹੈ, ਮੈਡੀਕਲ ਫੈਸਿਲਿਟੀ ਦਾ ਪ੍ਰਬੰਧ ਹੈਗਾ ਹੈ, ਨਾਲ ਦੇ ਨਾਲ ਉਹਨਾਂ ਦੇ ਜਿਹੜਾ ਪਸ਼ੂ ਹੈਗੇ ਆ, ਉਹਨਾਂ ਦੇ ਰਹਿਣ ਦਾ ਵੀ ਤੇ ਖਾਣ ਪੀਣ ਦਾ ਤੇ ਮੈਡੀਕਲ ਦਾ ਵੀ ਪ੍ਰਬੰਧ ਜਿਹੜਾ ਕੀਤਾ ਗਿਆ ਹੈ।
ਪਿੱਛੋਂ ਕਿੰਨਾ ਕੁ ਪਾਣੀ ਆਉਣ ਦਾ ਸਰ, ਪਿੱਛੋਂ ਪਾਣੀ ਆਉਣ ਦੀ ਕਿੰਨੀ ਕੁ ਸੰਭਾਵਨਾ ਜਿਹੜੀ ਤੁਹਾਨੂੰ ਮੈਸੇਜ ਮਿਲਿਆ?
ਇਹ ਹਜੇ ਇਸ ਤਰ੍ਹਾਂ ਮਤਲਬ ਓਪਨ ਹੈਗਾ ਜੀ। ਅਗਰ ਜੇ ਮੀਂਹ ਪੈਂਦਾ ਹੈ ਤਾਂ ਪਾਣੀ ਦਾ ਵਧਣ ਦਾ ਪੂਰਾ ਪੂਰਾ ਖਦਸ਼ਾ ਹੈਗਾ ਹੈ ਤੇ ਆਪਾਂ ਇਹਤਿਆਤ ਵਰਤੀਏ ਤੇ ਪਾਣੀ ਵਧਣ ਤੋਂ ਪਹਿਲਾਂ ਹੀ ਆਪਾਂ ਇੱਕ ਸੁਰੱਖਿਅਤ ਥਾਂ ਚੱਲੀਏ।